ਧੰਨ Baba Shri Chand Ji. ਇੱਕ ਵਾਰ ਜਦੋਂ Baba Shri Chand Ji ਧੂਣੀ ਲਗਾਈ ਬੈਠੇ ਸਨ ਤਾਂ ਉਹਨਾਂ ਦੀ ਸੇਵਾ ਇੱਕ ਮਾਤਾ ਹਰੋ ਜੀ ਕਰਦੇ ਹੁੰਦੇ ਸਨ। ਇੱਕ ਵਾਰ Baba Shri Chand Ji ਜਦੋਂ ਪ੍ਰਭੂ ਭਗਤੀ ਵਿੱਚ ਲੀਨ ਸਨ ਤਾਂ ਉਹਨਾਂ ਨੇ ਆਪਣੀਆਂ ਅੱਖਾਂ ਖੋਲ੍ਹੀਆਂ। ਕੋਲ ਹੀ ਮਾਤਾ ਹਰੋ ਜੀ ਉਹਨਾਂ ਵਾਸਤੇ ਖਾਣ ਪੀਣ ਦਾ ਸਮਾਨ ਲੈ ਕੇ ਆਈ। Baba Shri Chand Ji ਦੇ ਮੂੰਹੋਂ ਸਹਿਜ ਸੁਭਾਅ ਹੀ ਨਿਕਲਿਆ, "ਮਾਤਾ, ਹਰੀ ਭਰੀ ਹੋ।" ਇਹ ਸੁਣ ਕੇ ਉਹ ਮਾਤਾ ਰੋਣ ਲੱਗ ਪਈ ਅਤੇ ਬੋਲੀ ਕਿ ਮਹਾਰਾਜ, ਮੈਂ ਵਿਧਵਾ ਔਰਤ ਹਾਂ, ਮੈਨੂੰ ਤੁਸੀਂ ਕਿਸ ਤਰ੍ਹਾਂ ਦਾ ਆਸ਼ੀਰਵਾਦ ਦੇ ਦਿੱਤਾ। ਇਹ ਸੁਣ ਕੇ Baba Shri Chand Ji ਮੁਸਕਰਾਏ ਅਤੇ ਧੂਣੀ ਦੇ ਵਿੱਚੋਂ ਇੱਕ ਜਲਦੀ ਹੋਈ ਬੋਹੜ ਦੀ ਲੱਕੜ ਕੱਢੀ ਅਤੇ ਜ਼ਮੀਨ ਵਿੱਚ ਗੱਡ ਦਿੱਤੀ। ਉਸ ਲੱਕੜ ਦੇ ਵਿੱਚੋਂ ਉੱਪਰੋਂ ਦੇਖਦੇ ਦੇਖਦੇ ਹੀ ਪੱਤੇ ਨਿਕਲ ਆਏ। ਹੇਠਾਂ ਲੱਕੜ ਜਲ ਰਹੀ ਸੀ, ਉੱਪਰ ਹਰੇ ਭਰੇ ਪੱਤੇ ਨਿਕਲ ਰਹੇ ਸਨ। ਇਹ ਦੇਖ ਕੇ ਮਾਤਾ ਜੀ ਅਤੇ ਆਲੇ ਦੁਆਲੇ ਬੈਠੀਆਂ ਸੰਗਤਾਂ ਬਹੁਤ ਹੈਰਾਨ ਹੋਈਆਂ ਅਤੇ Baba Shri Chand Ji ਨੂੰ ਨਮਸਕਾਰ ਕੀਤੀ। ਇਹ ਹੈਰਾਨੀ ਭਰਿਆ ਨਹੀਂ ਸੀ, ਕਿਉਂਕਿ Baba Shri Chand Ji ਦੀ ਸ਼ਕਤੀ ਨੂੰ ਸਾਰੇ ਜਾਣਦੇ ਸਨ। Baba Shri Chand Ji ਦੇ ਹੱਥੋਂ ਲਗਾਈ ਹੋਈ ਬੋਹੜ ਅੱਜ ਵੀ ਮੌਜੂਦ ਹੈ। ਨਾਨਕ ਚੱਕ ਵਿਖੇ ਦੂਰੋਂ ਦੂਰੋਂ ਸੰਗਤਾਂ ਉਸ ਬੋਹੜ ਦੇ ਅਤੇ Baba Shri Chand Ji ਦੇ ਦਰਬਾਰ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ। ਅੱਜ ਉੱਥੇ ਬਾਬਾ ਜੀ ਦੇ ਜਨਮ ਦਿਨ ਦੇ ਉੱਤੇ ਅਤੇ ਹੋਰ ਮੱਸਿਆ ਦੇ ਉੱਪਰ ਬਹੁਤ ਵਧੀਆ ਸੁੰਦਰ ਮੇਲਾ ਲੱਗਦਾ ਹੈ। Baba Shri Chand Ji ਦੇ ਇਸ ਮਹਾਨ ਚਮਤਕਾਰ ਦੀ ਕਥਾ ਸਦੀਆਂ ਤੱਕ ਅਮਰ ਰਹੇਗੀ। ਬਾਬਾ ਜੀ ਦੇ ਹੱਥੋਂ ਲਗਾਈ ਹੋਈ ਟਾਹਲੀਆਂ ਅਤੇ ਹੋਰ ਦਰਖਤ ਅੱਜ ਵੀ ਮੌਜੂਦ ਹਨ, ਜੋ ਬਾਬਾ ਜੀ ਦੀ ਕਿਰਪਾ ਦੇ ਦਰਸ਼ਨ ਕਰਵਾਉਂਦੀਆਂ ਹਨ। ਧੰਨ ਧੰਨ Baba Shri Chand Ji ਮਹਾਰਾਜ ਕਿਰਪਾ ਕਰਨ।